ਕਰਕੇ ਸਰਵਣ ਕਰਨਾ ਕਰੋ। ਰਸਨਾ ਨੂੰ ਕਰੀਏ ਪਵਿੱਤਰ, ਉਚਾਰਨ ਕਰੋ, ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦਵਈਆ ਛੰਦ। ਇਤਨੇ ਮਹਿ ਲਾਲੋ ਤਹ ਆਵਾ, ਇਹ ਬਿਦ ਕਹਿਓ ਸੁਨਾਈ।
ਕਵੀਰਾਜ ਭਾਈ ਸੰਤੋਖ ਸਿੰਘ ਜੀ ਅੱਗੇ ਇਤਿਹਾਸ ਦਾ ਵਰਣਨ ਕਰਦਿਆਂ ਹੋਇਆਂ ਜ਼ਿਕਰ ਕਰਦੇ ਹਨ ਕਿ ਇੰਨੇ ਸਮੇਂ ਨੂੰ ਭਾਈ ਲਾਲੋ ਜੀ ਉੱਥੇ ਚੱਲ ਕਰਕੇ ਆਏ ਹਨ ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਪਾਸ ਪਹੁੰਚੇ ਹਨ।
ਅਚਵਹਿ ਅਸਨ ਚਲਹੁ ਸ੍ਰੀ ਨਾਨਕ, ਦੁਖ ਕੁੰਚਰ ਮ੍ਰਿਗ ਰਾਈ।
ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਪਾਸ ਆ ਕਰਕੇ ਭਾਈ ਲਾਲੋ ਜੀ ਕਹਿਣ ਲੱਗੇ, ਸਤਿਗੁਰੂ ਜੀ ਮੇਰੇ ਘਰ ਦੇ ਵਿੱਚ ਚੱਲ ਕਰਕੇ ਤੇ ਆਪ ਜੀ ਉੱਥੇ ਪ੍ਰਸ਼ਾਦਾ ਪਾਣੀ ਛਕਣਾ ਕਰੋ।
ਭਵ ਬੰਧਨ ਪਨੰਗ ਜੇ ਗਰਸੇ, ਬੈਨ ਤੇ ਹੋ ਤਿਨ ਕੋ।
ਹੇ ਸਤਿਗੁਰੂ ਗਰੀਬ ਨਵਾਜ਼, ਆਪ ਜੀ ਦੁੱਖ ਕੁੰਜਰ ਮ੍ਰਿਗ ਰਾਈ, ਜਿਹੜਾ ਦੁੱਖ ਰੂਪੀ ਹਾਥੀ ਹੈ, ਇਸ ਦੁੱਖ ਰੂਪੀ ਹਾਥੀ ਨੂੰ ਮਾਰਨ ਵਾਸਤੇ ਆਪ ਜੀ ਸ਼ੇਰ ਦੀ ਨਿਆਈ ਹੋ। ਭਵ ਬੰਧਨ ਪੰਨਗ ਜੇ ਗਰਸੇ, ਜਿਹੜੇ ਭਵਜਲ ਸੰਸਾਰ ਦੇ ਬੰਧਨਾਂ ਰੂਪੀ ਸੱਤ ਸੱਪ ਦੇ ਵਿੱਚ ਫਸੇ ਹੋਏ ਨੇ, ਸੱਪ ਦੇ ਜਕੜੇ ਹੋਏ ਹਨ, ਇਹ ਜੀਵ ਹਨ, ਇਹਨਾਂ ਦੇ ਵਾਸਤੇ ਆਪ ਜੀ ਬੈਨ ਤੇ ਗਰੁੜ ਦੇ ਸਮਾਨ ਹੋ, ਇਹਨਾਂ ਨੂੰ ਉਧਾਰਨ ਵਾਲੇ ਹੋ, ਇਹਨਾਂ ਦਾ ਉਧਾਰ ਕਰਨ ਵਾਲੇ ਹੋ।
ਕਰ ਕਿਰਤਾਰਥ ਮੁਝ ਕਰਨਾ ਕਰ, ਆਨਨ ਪਾਏ ਅਸਨ ਕੋ।
ਤੇ ਸਤਿਗੁਰੂ ਗਰੀਬ ਨਵਾਜ਼ ਕਹਿਣ ਲੱਗੇ, ਸਤਿਗੁਰੂ ਜੀ ਨੂੰ ਕਹਿੰਦੇ ਹਨ ਭਾਈ ਲਾਲੋ ਜੀ ਕਿ ਹੇ ਸਤਿਗੁਰੂ ਜੀ, ਆਪ ਜੀ ਹੁਣ ਮੇਰੇ ਤੇ ਕਿਰਪਾ ਕਰੋ ਤੇ ਮੇਰੇ ਕਿਰਪਾ ਕਰਕੇ, ਮੇਰੇ ਉੱਤੇ ਬਖਸ਼ਿਸ਼ ਕਰਕੇ ਆਪ ਜੀ ਮੇਰੇ ਘਰ ਦੇ ਵਿੱਚ ਚੱਲ ਕਰਕੇ ਆਪਣੇ ਮੁਖ ਦੇ ਵਿੱਚੋਂ ਇਹ ਭੋਜਨ ਮੁਖ ਦੇ ਵਿੱਚ ਪਾ ਕਰਕੇ ਇਸ ਨੂੰ ਪਵਿੱਤਰ ਕਰਨਾ ਕਰੋ, ਭਾਵ ਛਕਣਾ ਕਰੋ।
ਸੁਨ ਕਰ ਸ੍ਰੀ ਮੁਖ ਬਚਨਾ ਭਾਖੇ, ਆਨਹੁ ਇਹਠਾਂ ਜਾਈ।
ਤੇ ਸੁਣ ਕਰਕੇ ਸਤਿਗੁਰੂ ਗਰੀਬ ਨਵਾਜ਼ ਆਪਣੇ ਪਾਵਨ ਸ੍ਰੀ ਮੁਖਾਰਬਿੰਦ ਤੋਂ ਕਹਿਣ ਲੱਗੇ, ਕਹਿੰਦੇ ਭਾਈ ਲਾਲੋ ਜੀ ਜਾਓ ਤੇ ਜਾ ਕਰਕੇ ਇੱਥੇ ਹੀ ਪ੍ਰਸ਼ਾਦਾ ਲੈ ਕਰਕੇ ਆਉਣਾ ਕਰੋ।
ਕਹਿ ਲਾਲੋ ਤੁਮਰੇ ਗਲ ਜਈਓ, ਵਹਿਰ ਅਸਨ ਕਿਉ ਪਾਏ।
ਤੇ ਭਾਈ ਲਾਲੋ ਜੀ ਕਹਿਣ ਲੱਗੇ, ਸਤਿਗੁਰੂ ਜੀ ਤੁਹਾਡੇ ਗਲ ਦੇ ਵਿੱਚ ਜਈਓ ਪਾਇਆ ਹੋਇਆ, ਜਨੇਊ ਪਾਇਆ ਹੋਇਆ ਹੈ, ਤੇ ਤੁਸੀਂ ਇਸ ਤਰ੍ਹਾਂ ਬੈਠ ਕਰਕੇ, ਬਾਹਰ ਬੈਠ ਕਰਕੇ ਪ੍ਰਸ਼ਾਦਾ ਕਿਵੇਂ ਛਕ ਸਕਦੇ ਹੋ? ਇਹ ਹਿਰਦੇ ਦੇ ਵਿੱਚ ਸ਼ੰਕਾ ਆਈ ਹੈ।
ਚੌਂਕੇ ਅੰਦਰ ਚੱਲ ਕਰ ਜਿਵੇਂ, ਉਤਮ ਜਨਮ ਤੁਮਾਰਾ।
ਤੇ ਕਹਿਣ ਲੱਗਿਆ, ਸਤਿਗੁਰੂ ਜੀ ਚੌਂਕੇ ਦੇ ਅੰਦਰ ਚੱਲ ਕਰਕੇ ਤੇ ਆਪ ਜੀ ਪ੍ਰਸ਼ਾਦਾ ਛਕਣਾ ਕਰੋ, ਆਪ ਜੀਆਂ ਦਾ ਉੱਤਮ ਜਨਮ ਹੈ। ਆਪ ਜੀ ਬੇਦੀ ਕੁਲ ਦੇ ਵਿੱਚੋਂ ਉਹ ਆਪ ਜੀਆਂ ਨੇ ਜਨੇਊ ਧਾਰਨ ਕੀਤਾ ਹੋਇਆ ਹੈ। ਇਸ ਕਰਕੇ ਆਪ ਜੀ ਚੌਂਕੇ ਦੇ ਵਿੱਚ ਬੈਠ ਕਰਕੇ ਸੁਧਾਈ ਦੇ ਨਾਲ, ਸੁਚਮਤਾ ਦੇ ਨਾਲ ਪ੍ਰਸ਼ਾਦਾ ਛਕਣਾ ਕਰੋ।
ਜੇ ਇਹ ਠਾਂ ਮੰਗਵਾਵਹੁ ਸੁਆਮੀ, ਸੰਸੈ ਕੋਇ ਹਮਾਰਾ।
ਤੇ ਜੇ ਆਪ ਜੀ ਇਸ ਅਸਥਾਨ ਤੇ ਇੱਥੇ ਪ੍ਰਸ਼ਾਦਾ ਮੰਗਵਾ ਰਹੇ ਹੋ ਤੇ ਇਸ ਦਾ ਕੀ ਕਾਰਨ ਹੈ ਹੇ ਸੁਆਮੀ ਮਾਲਕ ਸਤਿਗੁਰੂ ਜੀ? ਸਾਡੇ ਹਿਰਦੇ ਦਾ ਫਿਰ ਜਿਹੜਾ ਸ਼ੰਕਾ ਹੈ, ਇਸ ਸ਼ੰਕੇ ਨੂੰ ਨਿਵਰਤ ਕਰ ਦਿਓ, ਦੂਰ ਕਰ ਦੇਣਾ ਕਰੋ, ਭਾਵ ਸਾਨੂੰ ਸਮਝਾ ਦੇਣਾ ਕਰੋ, ਦੱਸ ਦੇਣਾ ਕਰੋ ਕਿ ਆਪ ਜੀ ਇੱਥੇ ਪ੍ਰਸ਼ਾਦਾ ਕਿਉਂ ਮੰਗਵਾ ਰਹੇ ਹੋ।
ਸ੍ਰੀ ਮੁਖ ਕਹਿਤ ਧਰਤ ਹੈ ਜਿਤਨੀ, ਤਿਤਨੋ ਚੌਂਕਾ ਜਾਨੋ।
ਸ਼੍ਰੋਮਣੀ ਸਤਿਗੁਰੂ ਗਰੀਬ ਨਵਾਜ ਆਪਣੇ ਪਾਵਨ ਮੁਖਾਰ ਬਿੰਦ ਤੋਂ ਕਹਿਣ ਲੱਗੇ, ਭਾਈ ਲਾਲੋ ਜੀ, ਜਿੰਨੀ ਵੀ ਧਰਤੀ ਸੰਸਾਰ ਤੇ ਦਿਖਦੀ ਹੈ, ਇਹ ਸਾਰੀ ਧਰਤੀ ਹੀ ਚੌਂਕਾ ਹੈ। ਇਹ ਸਾਰੀ ਧਰਤੀ ਨੂੰ ਹੀ ਚੌਂਕਾ ਜਾਣਨਾ ਕਰੋ, ਚੌਂਕਾ ਮੰਨਣਾ ਕਰੋ।
ਸੱਚ ਰਤੇ ਸੇ ਸੂਚੇ ਹੋਏ, ਮਨ ਕੋ ਭਰਮ ਮਿਟਾਨੋ।
ਸਤਿਗੁਰੂ ਜੀ ਕਹਿਣ ਲੱਗੇ, ਭਾਈ ਲਾਲੋ ਜੀ, ਜਿਹੜੇ ਸੱਚੇ ਅਕਾਲ ਪੁਰਖ ਦੇ ਨਾਲ ਰਤੇ ਭਿੱਜੇ ਹੋਏ ਹਨ, ਜਿਨ੍ਹਾਂ ਦਾ ਮਨ ਸੱਚੇ ਨਾਮ ਦੇ ਵਿੱਚ ਰੰਗਿਆ ਹੋਇਆ ਹੈ, ਉਹ ਹੀ ਸੂਚੇ ਹਨ। ਸੂਚੇ ਇਹ ਨਾ ਆਖੀਐਨ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਜਿਨ੍ਹਾਂ ਦੇ ਮਨ ਦੇ ਵਿੱਚ ਅਕਾਲ ਪੁਰਖ ਹਰੀ ਪਰਮਾਤਮਾ ਵਸਿਆ ਹੈ, ਉਹੀ ਸੱਚੇ ਹਨ। ਤੇ ਮਨ ਕੋ ਭਰਮ ਮਿਟਾਨੋ, ਜਿਨ੍ਹਾਂ ਨੇ ਆਪਣੇ ਮਰਮ ਮਨ ਦੇ ਭਰਮ ਨੂੰ ਮਿਟਾ ਲਿਆ ਹੈ, ਉਹੀ ਸੰਸਾਰ ਦੇ ਵਿੱਚ ਸੱਚੇ ਹਨ।
ਸੁਨ ਕਰ ਲਾਲੋ ਬਿਕਸਿਓ ਤਬਹਿ, ਆਨਿਓ ਭੋਜਨ ਧਾਈ।
ਤੇ ਸਤਿਗੁਰੂ ਗਰੀਬ ਨਵਾਜ਼ ਦੀਆਂ ਨੇ ਜਦੋਂ ਇਹ ਪਾਵਨ ਬਚਨ ਕਹੇ ਹਨ, ਭਾਈ ਲਾਲੋ ਜੀ ਬੜੇ ਸੁਮੱਤ ਵਾਲੇ ਹਨ ਤੇ ਭਾਈ ਲਾਲੋ ਜੀ ਨੂੰ ਸਮਝਦਿਆਂ ਦੇਰ ਨਹੀਂ ਲੱਗੀ ਕਿ ਸਤਿਗੁਰੂ ਜੀ ਪਖੰਡ ਦਾ ਨਾਸ਼ ਕਰਨ ਵਾਲੇ ਨੇ, ਸਤਿਗੁਰੂ ਜੀ ਪਖੰਡਵਾਦ ਨੂੰ ਦੂਰ ਕਰਨ ਵਾਲੇ ਹਨ। ਸਤਿਗੁਰੂ ਗਰੀਬ ਨਵਾਜ਼ ਆਪਣੀ ਬਾਣੀ ਦੇ ਅੰਦਰ ਲਿਖਦੇ ਹਨ, ਦੇ ਕੇ ਚੌਕਾ ਕੱਢੀ ਕਾਰ ਤੇ ਉੱਪਰ ਆਏ ਬੈਠੇ ਕੂੜਿਆਰ। ਕਿ ਚੌਂਕਾ ਦੇ ਕਰਕੇ ਇੱਕ ਕਾਰ ਕੱਢ ਕੇ, ਲਕੀਰ ਕੱਢ ਕੇ ਤੇ ਕਹਿੰਦੇ ਚੌਂਕਾ ਬਣ ਗਿਆ, ਇਹ ਸੁੱਚਾ ਹੋ ਗਿਆ, ਰਸੋਈ ਸੁੱਚੀ ਹੋ ਗਈ।
ਪੋਚਾ ਲਾ ਕਰਕੇ ਗੋਹੇ ਦਾ ਕਹਿੰਦੇ ਨੇ ਸੁੱਚਾ ਹੋ ਗਿਆ। ਸਤਿਗੁਰੂ ਜੀ ਕਹਿਣ ਲੱਗੇ, ਜਿਹੜੀ ਕੁੜਿਆਰ ਉੱਪਰ ਚੜ੍ਹੀ ਹੋਈ, ਕੰਧਾਂ ਦੇ ਉੱਪਰ ਚੜ੍ਹੀ ਹੋਈ ਹੈ, ਭਾਵ ਕਿ ਜਿਹੜਾ ਝੂਠ ਮਨ ਦੇ ਵਿੱਚ ਹੈ, ਜਿਹੜੇ ਵਿਕਾਰ ਮਨ ਦੇ ਵਿੱਚ ਹਨ, ਚੌਂਕਾ ਸੁੱਚਾ ਕਰ ਲਿਆ ਤੇ ਕੀ ਹੋਵੇਗਾ? ਜਿਹੜਾ ਮਨ ਹੈ ਤੇ ਵਿਕਾਰੀ ਹੈ, ਤੇ ਜਿੱਥੇ ਵਿਕਾਰੀ ਮਨ ਹੈ ਉੱਥੇ ਫਿਰ ਪਖੰਡ ਕਰਨ ਦੀ ਕੀ ਲੋੜ ਹੈ? ਇਸ ਤਰ੍ਹਾਂ ਸਤਿਗੁਰੂ ਜੀ ਭਾਈ ਲਾਲੋ ਜੀ ਨੂੰ ਕਹਿਣ ਲੱਗੇ, ਭਾਈ ਲਾਲੋ ਜੀ ਤੁਸੀਂ ਇੱਥੇ ਹੀ ਪ੍ਰਸ਼ਾਦਾ ਲੈ ਕਰਕੇ ਆਓ। ਤੇ ਭਾਈ ਲਾਲੋ ਜੀ ਨੂੰ ਸਮਝਦਿਆਂ ਦੇਰ ਨਹੀਂ ਲੱਗੀ ਕਿ ਸਤਿਗੁਰੂ ਜੀ ਪਖੰਡ ਦਾ ਨਾਸ਼ ਕਰਨ ਵਾਲੇ ਹਨ। ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਵਾਸਤੇ ਛੇਤੀ ਦੇ ਨਾਲ ਜਾ ਕਰਕੇ ਪ੍ਰਸੰਨ ਹੋ ਕਰਕੇ ਭੋਜਨ ਲੈ ਕਰਕੇ ਆਇਆ ਹੈ।
ਬਣੀ ਬਾਜਰੇ ਕੇਸ਼ ਬਰੋਟੇ, ਸਰਖਪ ਸਾਖ ਬਨਾਏ।
ਬਾਜਰੇ ਦੀ ਸ਼ੁਭ ਸ੍ਰੇਸ਼ਟ ਰੋਟੀ ਬਣੀ ਹੋਈ ਹੈ ਤੇ ਸਰ੍ਹੋਂ ਦਾ ਸਾਗ ਬਣਾਇਆ ਹੋਇਆ ਹੈ। ਇਹ ਸਰ੍ਹੋਂ ਦਾ ਸਾਗ ਤੇ ਬਾਜਰੇ ਦੀ ਸ਼ੁਭ ਰੋਟੀ ਲੈ ਕਰਕੇ
ਮਰਦਾਨੇ ਅਵਲੋਕ ਹਹਾਰਾ, ਮਨ ਮਹਿ ਘਟੀ ਵਿਚਾਰੀ।
ਭਾਈ ਲਾਲੋ ਜੀ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਪਾਸ ਪਹੁੰਚੇ ਹਨ। ਭਾਈ ਮਰਦਾਨਾ ਜੀ ਨੇ ਦੇਖਿਆ ਹੈ ਤੇ ਹਿਰਦੇ ਵਿੱਚ ਵੇਖ ਕਰਕੇ ਇਸ ਤਰ੍ਹਾਂ ਸੋਚਦੇ ਹਨ। ਆਪਣੇ ਹਿਰਦੇ ਦੇ ਵਿੱਚ ਭਾਈ ਮਰਦਾਨਾ ਜੀ ਭੋਜਨ ਵੇਖ ਕਰਕੇ ਵਿਚਾਰ ਕਰਦੇ ਹਨ।
ਜੇ ਬਿਦ ਗੁਣੀ ਸੁਜਾਨੀ ਸ੍ਰੀ ਗੁਰ ਅੰਤਰਜਾਮੀ ਸਾਰੀ।
ਤੇ ਜਿਸ ਤਰ੍ਹਾਂ ਭਾਈ ਮਰਦਾਨਾ ਜੀ ਆਪਣੇ ਹਿਰਦੇ ਵਿੱਚ ਵਿਚਾਰੀ, ਜਿਸ ਤਰ੍ਹਾਂ ਸੋਚਿਆ ਭਾਈ ਮਰਦਾਨਾ ਜੀ ਨੇ, ਸਤਿਗੁਰੂ ਗਰੀਬ ਨਵਾਜ ਅੰਤਰਜਾਮੀ ਹਨ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰੂ ਗਰੀਬ ਨਵਾਜ ਛੇਤੀ ਦੇ ਨਾਲ ਭਾਈ ਮਰਦਾਨੇ ਦੇ ਹਿਰਦੇ ਦੀ ਗੱਲ ਨੂੰ ਸਮਝ ਗਏ ਹਨ।
ਮਰਦਾਨੇ ਕਿਉ ਗਿਣਤੇ ਕੀਨੇ, ਅਚਬਹੁ ਜਾਣਹੁ ਤਬ ਹੀ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ ਕਿਉਂ ਗਿਣਤੀ ਕਰ ਰਹੇ ਹੋ, ਕਿਉਂ ਵਿਚਾਰਾਂ ਕਰ ਰਹੇ ਹੋ? ਅਚਬਹੁ ਜਾਣਹੁ ਤਬ ਹੀ, ਭੋਜਨ ਛਕਣਾ ਕਰੋ ਤੇ ਫਿਰ ਆਪ ਜੀ ਜਾਣੋਗੇ, ਭੋਜਨ ਛਕਣਾ ਕਰੋ।
ਕਹਿ ਕਰ ਦੀਨੋ ਨਿਜ ਕਰ ਅਸਨਾ, ਜੋ ਦਾਨੀ ਸੁਖ ਸਭ ਹੀ।
ਜਿਹੜੇ ਸਤਿਗੁਰੂ ਗਰੀਬ ਨਵਾਜ ਸਾਰੇ ਸੁੱਖਾਂ ਦੇ ਦਾਨੀ ਹਨ, ਸਾਰੇ ਸੁੱਖਾਂ ਦੇ ਦਾਤੇ ਹਨ। ਇਸ ਤਰ੍ਹਾਂ ਕਹਿ ਕਰਕੇ ਉਹਨਾਂ ਸਤਿਗੁਰੂ ਗਰੀਬ ਨਵਾਜ ਨੇ ਭਾਈ ਮਰਦਾਨਾ ਜੀ ਨੂੰ ਆਪਣੇ ਹੱਥਾਂ ਦੇ ਨਾਲ ਛਕਣ ਵਾਸਤੇ ਪ੍ਰਸ਼ਾਦਾ ਦੇਣਾ ਕੀਤਾ ਹੈ, ਭੋਜਨ ਦਿੱਤਾ ਹੈ।
ਮਰਦਾਨੇ ਤਬ ਪਾਉ ਕੋਰਾ, ਸੁਧਾ ਸੁਆਦ ਜਨ ਆਇਆ।
ਭਾਈ ਮਰਦਾਨਾ ਜੀ ਨੇ ਆਪਣੇ ਮੁਖ ਦੇ ਵਿੱਚ ਜਦੋਂ ਕੌਰ ਪਾਇਆ, ਭਾਵ ਕਿ ਬੁਰਕੀ ਆਪਣੇ ਮੁਖ ਦੇ ਵਿੱਚ ਪਾਈ ਤੇ ਅੰਮ੍ਰਿਤ ਵਰਗਾ ਸਵਾਦ ਆਇਆ ਹੈ। ਭਾਈ ਮਰਦਾਨਾ ਜੀ ਨੂੰ ਬੜਾ ਹੀ ਅੰਮ੍ਰਿਤ ਵਰਗਾ ਰਸ ਆਉਣਾ ਕੀਤਾ ਹੈ, ਸਵਾਦ ਆਉਣਾ ਕੀਤਾ ਹੈ।
ਪਰਮ ਪੁਰਖ ਪੂਰਨ ਪਰਮਾਤਮ, ਸ੍ਰੀ ਮੁਖ ਵਾਕ ਅਲਾਇਆ।
ਤੇ ਫੇਰ ਆਪਣੇ ਮੁਖਾਰਬਿੰਦ ਤੋਂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਪ- ਪਾਵਨ ਬਚਨ ਉਚਾਰਨ ਕੀਤੇ ਹਨ।
ਅੱਗੇ ਸਤਿਗੁਰੂ ਗਰੀਬ ਨਵਾਜ ਬਚਨ ਉਚਾਰਨ ਕਰਦੇ ਹਨ।
ਅਸਨ ਬਨਿਓ ਹੈ ਕੈਸੇ ਸੁਆਦਾ, ਦੇਵੋ ਸੁਧ ਮਰਦਾਨਾ।
ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹ ਭੋਜਨ ਇੰਨਾ ਸਵਾਦ ਕਿਵੇਂ ਬਣਿਆ? ਸਤਿਗੁਰੂ ਜੀ ਭਾਈ ਮਰਦਾਨਾ ਜੀ ਨੂੰ ਭੋਜਨ ਛਕਣ ਵਾਸਤੇ ਦਿੰਦੇ ਹਨ। ਪਹਿਲੀ ਕੌਰ ਭਾਈ ਮਰਦਾਨਾ ਨੇ ਆਪਣੇ ਮੁਖ ਦੇ ਵਿੱਚ ਪਾਈ, ਅੰਮ੍ਰਿਤ ਵਰਗਾ ਰਸ ਆਇਆ, ਸਵਾਦ ਆਇਆ। ਤੇ ਸਤਿਗੁਰੂ ਜੀ ਪੁੱਛਦੇ ਨੇ, ਭਾਈ ਮਰਦਾਨਾ ਜੀ ਦੱਸੋ, ਇਹ ਭੋਜਨ ਇੰਨਾ ਸਵਾਦ ਕਿਵੇਂ ਬਣ ਗਿਆ? ਇਸ ਦੇ ਵਿੱਚ ਇੰਨਾ ਰਸ ਕਿਵੇਂ ਘੁਲ ਗਿਆ? ਇੰਨਾ ਅੰਮ੍ਰਿਤ ਵਰਗਾ ਸਵਾਦ ਇਸ ਦੇ ਵਿੱਚ ਕਿਵੇਂ ਘੁਲ ਗਿਆ ਹੈ? ਦੇਵੋ ਸੁਧ ਮਰਦਾਨਾ, ਭਾਈ ਮਰਦਾਨਾ ਜੀ ਤੁਹਾਨੂੰ ਕੀ ਲੱਗਦਾ ਹੈ, ਸਾਨੂੰ ਦੱਸਣਾ ਕਰੋ।
ਮੁਸਕ ਮਨਾਗ ਬਨੇ ਬਚ ਐਸੇ, ਕੈਸੇ ਕਰਉ ਬਖਾਨਾ।
ਥੋੜਾ ਜਿਹਾ ਮੁਸਕਰਾ ਕੇ ਸਤਿਗੁਰੂ ਜੀ ਨੇ ਇਸ ਤਰ੍ਹਾਂ ਦੇ ਬਚਨ ਕਹੇ ਹਨ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ ਹਨ, ਕੈਸੇ ਕਰੂੰ ਬਖਾਨਾ, ਕਿ ਸਤਿਗੁਰੂ ਜੀ ਦੀ ਇਸ ਪ੍ਰਸੰਨਤਾ ਨੂੰ, ਇਸ ਖੁਸ਼ੀ ਨੂੰ, ਜਿਵੇਂ ਮੁਸਕਰਾ ਕੇ ਸਤਿਗੁਰੂ ਜੀ ਨੇ ਬਚਨ ਕਹੇ ਹਨ, ਉਹਨੂੰ ਮੈਂ ਕਿਵੇਂ ਵਖਿਆਣ ਕਰਾਂ, ਕਿਵੇਂ ਲਿਖਣਾ ਕਰਾਂ?
ਸੁਨਿਓ ਸੁਧਾ ਪਸਿਅੰਤ ਨਾ ਕਬਹਿ, ਸਾਧ ਬਨਿਓ ਹੈ ਸੋ।
ਜਿਹੜਾ ਸਵਾਦ ਭਾਈ ਮਰਦਾਨਾ ਜੀ ਨੇ ਕਦੇ ਦੇਖਿਆ ਹੀ ਨਹੀਂ, ਕਦੇ ਸੁਣਿਆ ਹੀ ਨਹੀਂ ਕਿ ਇੰਨਾ ਵੀ ਸਵਾਦ ਕੋਈ ਪ੍ਰਸ਼ਾਦਾ ਹੁੰਦਾ, ਇਸ ਤਰ੍ਹਾਂ ਦਾ ਵੀ ਕੋਈ ਸਵਾਦ ਹੁੰਦਾ, ਐਦਾਂ ਦਾ ਸਵਾਦ ਬਣਿਆ ਹੈ, ਇੰਨਾ ਅੰਮ੍ਰਿਤ ਰਸ, ਅੰਮ੍ਰਿਤ ਵਰਗਾ ਸਵਾਦ ਆਉਣਾ ਕੀਤਾ ਹੈ ਭਾਈ ਮਰਦਾਨਾ ਜੀ ਨੂੰ।
ਅੰਤਰ ਜਾਮੀ ਜਨ ਹੋ ਤੁਮ ਸਭ, ਵਰਤਹਿ ਉਰ ਮਹਿ ਜੋ।
ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਕਹਿਣ ਲੱਗੇ, ਸਤਿਗੁਰੂ ਜੀ ਆਪ ਜੀ ਅੰਤਰਜਾਮੀ ਹੋ, ਦਿਲਾਂ ਦੀਆਂ ਜਾਣਨ ਵਾਲੇ ਹੋ, ਸਾਰਾ ਕੁਝ ਜਾਣਦੇ ਹੋ। ਵਰਤਹਿ ਉਰ ਮਹਿ ਜੋ, ਜੋ ਵੀ ਹਿਰਦੇ ਵਿੱਚ ਵਰਤਦਾ ਹੈ, ਜੋ ਵੀ ਸਾਡੇ ਹਿਰਦੇ ਵਿੱਚ ਵਿਚਾਰ ਆਉਂਦੀ ਹੈ, ਆਪ ਜੀ ਸਾਰਾ ਕੁਝ ਜਾਣਦੇ ਹੋ, ਜਾਣਨ ਵਾਲੇ ਹੋ।
ਲਾਲੋ ਬਿਨੈ ਸੁਨਾਈ ਸੁਨ ਕੈ, ਵਡਿਅਨ ਕੀ ਵਡਿਆਈ।
ਤੇ ਇਸ ਤਰ੍ਹਾਂ ਲਾਲੋ ਬਿਨੈ ਸੁਨਾਈ ਸੁਣ ਕੇ, ਭਾਈ ਲਾਲੋ ਜੀ ਨੇ ਇਸ ਤਰ੍ਹਾਂ ਸੁਣ ਕਰਕੇ ਤੇ ਬੇਨਤੀ ਉਚਾਰਨ ਕੀਤੀ ਹੈ। ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਵਡਿਆਈ ਕਰਨ ਲੱਗਿਆ ਹੈ। ਵੱਡਿਆਂ ਨੇ ਕੀ ਵਡਿਆਈ, ਵੱਡਿਆਂ ਦੀ ਵਡਿਆਈ ਕਰਨ ਲੱਗੇ ਹਨ।
ਭਾਉ ਪੁਰਖ ਮੈਂ ਦੇਖਤ ਹਿਤ ਕਰ, ਅਸਨ ਵਿਚਾਰ ਨ ਕਾਈ।
ਭਾਉ ਪੁਰਖ ਮੈਂ ਦੇਖਤ ਹਿਤ ਕਰ, ਅਸਨ ਵਿਚਾਰ ਨ ਕਾਈ। ਕਹਿੰਦੇ ਅਸੀਂ ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਪ੍ਰੇਮ ਰੱਖਦੇ ਹਾਂ, ਅਕਾਲ ਪੁਰਖ ਦਾ ਹੀ ਪ੍ਰੇਮ ਰੱਖਦੇ ਹਾਂ। ਆਸਨ ਵਿਚਾਰ ਨਾ ਕਾਈ, ਕਦੇ ਭੋਜਨ ਦੀ ਵਿਚਾਰ ਨਹੀਂ ਕਰਨਾ ਕੀਤੀ ਹੈ ਅਸੀਂ।
ਦੋਹਰਾ ਬਾਜੀ ਲੀਨੀ ਬਿਦਰ ਕੇ, ਦੁਰਜੋਧਨ ਤਜ ਰਾਜ।
ਭਾਜੀ ਲੀਨੀ ਬਿਦਰ ਕੀ ਦੁਰਜੋਧਨ ਤਜ ਰਾਜ।
ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਕਿਸ ਤਰ੍ਹਾਂ ਦਾ ਸਰੂਪ ਹੈ, ਕਿਸ ਤਰ੍ਹਾਂ ਦਾ ਸੁਭਾਅ ਹੈ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਦੁਰਯੋਧਨ ਦੇ ਰਾਜ ਭਾਗ ਨੂੰ ਛੱਡ ਕਰਕੇ ਤੇ ਇੱਕ ਬਿਦਰ ਦੀ, ਇੱਕ ਆਪਣੇ ਦਾਸ ਦੀ ਭਾਜੀ ਲੈਣਾ ਕੀਤੀ ਹੈ।
ਦਿਜ ਬਰ ਕੇ ਤੰਦਲ ਲਾਏ ਬਿਰਦ ਗਰੀਬ ਨਿਵਾਜ।
ਤੇ ਗਰੀਬ ਨਵਾਜ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਦਿਜਬਰ ਕੇ ਤੰਦੁਲ ਲਈ, ਸ਼੍ਰੀ ਕ੍ਰਿਸ਼ਨ ਜੀ ਨੇ ਦਿਜਬਰ ਕਹਿੰਦੇ ਨੇ ਸੁਦਾਮਾ, ਭਾਈ ਸੁਦਾਮਾ ਜੋ ਬ੍ਰਾਹਮਣ ਸੀ, ਭਗਤ ਸੁਦਾਮਾ ਜਿਹੜਾ ਮਿੱਤਰ ਸੀ ਸ਼੍ਰੀ ਕ੍ਰਿਸ਼ਨ ਦਾ, ਉਹਨਾਂ ਦੇ ਪਾਸੋਂ ਚੌਲ ਲੈਣਾ ਕੀਤੇ ਹਨ।
ਜਾਤ ਭਲੀਨੀ ਨੀਚ ਕੇ ਝੂਠੇ ਲੀਨੇ ਬੇਰ।
ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਸਰੂਪ ਸ਼੍ਰੀ ਰਾਮਚੰਦਰ ਨੇ ਭੀਲਣੀ ਦੇ, ਜਿਹੜੀ ਕਿ ਛੋਟੀ ਜਾਤ ਦੀ ਹੈ, ਭੀਲਣੀ ਦੇ ਜੂਠੇ ਬੇਰਾਂ ਨੂੰ ਛਕਣਾ ਕੀਤਾ ਤੇ ਉਹਨਾਂ ਨੂੰ ਵੀ ਪ੍ਰਵਾਨ ਕੀਤਾ। ਭੀਲਣੀ ਦੀ ਸ਼ਰਧਾ ਸੀ ਕਿ ਇੱਕ ਦਿਨ ਹੀ ਸ਼੍ਰੀ ਰਾਮਚੰਦਰ ਮੈਨੂੰ ਦਰਸ਼ਨ ਦੇਣ ਵਾਸਤੇ ਆਉਣਗੇ, ਤੇ ਰੋਜ਼ਾਨਾ ਸ਼੍ਰੀ ਰਾਮਚੰਦਰ ਦੇ ਆਉਣ ਵਾਸਤੇ ਆਪਣੇ ਘਰ ਦੇ ਬਾਹਰ ਮੂਹਰੇ ਫੁੱਲਾਂ ਦੀ ਸੇਜ ਵਿਛਾਉਂਦੀ, ਫੁੱਲ ਵਿਛਾਉਣਾ ਕਰਦੀ, ਫੁੱਲਾਂ ਦੇ ਗਲੀਚੇ ਵਿਛਾਉਂਦੀ ਤੇ ਰੋਜ਼ ਬੇਰ ਤੋੜ ਕਰਕੇ ਉਹਨਾਂ ਨੂੰ ਚੱਖ ਚੱਖ ਕਰਕੇ ਰੱਖਦੀ ਕਿ ਇਹਨਾਂ ਦੇ ਵਿੱਚੋਂ ਕਿਤੇ ਕੋਈ ਬੇਰ ਖੱਟਾ ਕੌੜਾ ਤਾਂ ਨਹੀਂ, ਖਰਾਬ ਤਾਂ ਨਹੀਂ। ਇਸ ਤਰ੍ਹਾਂ ਸਾਰੇ ਬੇਰ ਹੀ ਜੂਠੇ ਕਰਕੇ ਤੇ ਚੱਖ ਚੱਖ ਕਰਕੇ ਉਹਨਾਂ ਨੂੰ ਰੱਖਣਾ ਕਰਦੀ ਸੀ। ਤੇ ਸ਼੍ਰੀ ਰਾਮਚੰਦਰ ਜਦੋਂ ਉਸ ਦੇ ਘਰ ਦੇ ਵਿੱਚ ਚੱਲ ਕਰਕੇ ਗਏ ਤੇ ਉਸ ਦੇ ਜੂਠੇ ਬੇਰਾਂ ਨੂੰ ਵੀ ਸ਼੍ਰੀ ਰਾਮਚੰਦਰ ਨੇ ਪ੍ਰਵਾਨ ਕੀਤਾ ਹੈ। ਇਹ ਗੁਰੂ ਦਾ, ਅਕਾਲ ਪੁਰਖ ਦਾ ਆਪਣੇ ਦਾਸ ਦੇ ਪ੍ਰਤੀ, ਭਗਤ ਦੇ ਪ੍ਰਤੀ ਪ੍ਰੇਮ ਹੈ, ਇਹ ਬਿਰਦ ਹੈ, ਇਹ ਸੁਭਾਅ ਹੈ। ਇਸੇ ਤਰ੍ਹਾਂ ਕਬੀਰ ਕਵੀਰਾਜ ਭਾਈ ਸੰਤੋਖ ਸਿੰਘ ਜੀ ਜ਼ਿਕਰ ਕਰਦੇ ਹਨ ਕਿ ਭਗਤ ਲਾਲੋ ਜੀ ਇਸ ਤਰ੍ਹਾਂ ਵੱਡਿਆਂ ਦੀ ਵਡਿਆਈ ਕਰ ਰਹੇ ਹਨ।
ਕੇਵਲ ਭਾਵ ਸੁਭਾਵਈ ਗੁਣ ਅਵਗੁਣ ਨਹਿ ਹੇਰ।
ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੇ ਕੇਵਲ ਆਪਣੇ ਭਗਤਾਂ ਦੇ ਗੁਣਾਂ ਅਵਗੁਣਾਂ ਨੂੰ ਨਹੀਂ ਦੇਖਦਾ, ਪ੍ਰੇਮ ਨੂੰ ਦੇਖਦਾ ਹੈ, ਸ਼ਰਧਾ ਨੂੰ ਦੇਖਦਾ ਹੈ, ਸੁਭਾਵ ਨੂੰ ਦੇਖਦਾ ਕਿੱਦਾਂ ਦਾ ਸੁਭਾਅ ਮੇਰੇ ਪ੍ਰੇਮ, ਮੇਰੇ ਭਗਤ ਦਾ। ਇਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਆਪਣੇ ਭਗਤਾਂ ਦੇ ਵਸ਼ ਦੇ ਵਿੱਚ ਹੈ, ਜਿਸ ਨੂੰ ਸਤਿਗੁਰੂ ਜੀ ਕਹਿੰਦੇ ਹਨ, ਤੂੰ ਭਗਤਾ ਕੈ ਵਸ ਭਗਤਾ ਤਾਣ ਤੇਰਾ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਭਗਤਾਂ ਦੇ ਵਸ਼ ਦੇ ਵਿੱਚ ਹੈ। ਇਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਪਣੇ ਭਗਤਾਂ ਦੇ ਗੁਣਾਂ ਔਗੁਣਾਂ ਨੂੰ ਨਹੀਂ ਦੇਖਦਾ ਹੈ, ਪ੍ਰੇਮ, ਸ਼ਰਧਾ, ਭਾਵਨਾ ਤੇ ਸ਼ੁਭ ਸੁਭਾਅ ਨੂੰ ਦੇਖਦਾ ਹੈ।
ਦੁਵਈਆ ਛੰਦ ਬਿਗਸੇ ਸ੍ਰੀ ਨਾਨਕ ਮੁਖ ਭਾਖੀ ਸਦਾ ਅਸਨ ਮਹਿ ਪਾਵਾ।
ਤੇ ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਸੁਣ ਕਰਕੇ ਬੜੇ ਪ੍ਰਸੰਨ ਹੋਏ ਹਨ। ਸੁਧਾ ਅਸਨ ਮੈਂ ਪਾਵਾ, ਆਪਣੇ ਮੁਖ ਦੇ ਵਿੱਚ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਅੰਮ੍ਰਿਤ ਵਰਗਾ ਭੋਜਨ ਪਾਉਣਾ ਕੀਤਾ ਹੈ।
ਇਸ ਮਹਿ ਤੇ ਆਵਤ ਅਸ ਸਾਦਾ, ਭੋਜਨ ਭਲੋ ਬਨਾਵਾ।
ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਇਸ ਮਹਿ ਤੇ ਆਵਤ ਅਸ ਸਾਦਾ ਭੋਜਨ ਭਲੋ ਬਣਾਵਾ, ਇਸ ਦੇ ਵਿੱਚੋਂ ਇਸ ਤਰ੍ਹਾਂ ਦਾ ਸਵਾਦ ਆਉਂਦਾ ਹੈ, ਬੜਾ ਚੰਗਾ ਭੋਜਨ ਬਣਾਇਆ ਹੈ, ਇਸ ਤਰ੍ਹਾਂ ਕਹਿੰਦੇ ਹਨ।
ਹਾਥ ਬੰਦ ਅਬ ਬੰਦਤ ਲਾਲੋ, ਪਦ ਅਰਬਿੰਦ ਮੁਕੰਦਾ।
ਭਾਈ ਲਾਲੋ ਜੀ ਦੋਵੇਂ ਹੱਥ ਜੋੜ ਕਰਕੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਨਮਸਕਾਰ ਕਰਨਾ ਹੈ, ਸਤਿਗੁਰੂ ਜੀ ਨੂੰ ਨਮਸਕਾਰ ਕਰਨਾ ਕਰਦੇ ਹਨ। ਲਾਲੋ ਪਦ ਅਰਬਿੰਦ ਮੁਕੰਦਾ, ਦੋਨਾਂ ਹੱਥਾਂ ਨੂੰ ਜੋੜ ਕਰਕੇ ਸਤਿਗੁਰੂ ਜੀ ਦੇ ਚਰਨ ਕਮਲਾਂ ਤੇ ਭਾਈ ਲਾਲੋ ਜੀ ਨਮਸਕਾਰ ਕਰ ਰਹੇ ਹਨ।
ਜਨਮ ਜਨਮ ਕੇ ਕਲਮਲ ਖੋਏ, ਭਵ ਬੰਧਨ ਕਰ ਮੰਦਾ।
ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਜਨਮ ਜਨਮ ਕੇ ਕਲਮਲ ਖੋਏ, ਜਨਮਾਂ ਜਨਮਾਂਤਰਾਂ ਦੇ ਪਾਪਾਂ ਨੂੰ ਮੇਟ ਦਿੱਤਾ ਹੈ। ਭਾਵ ਬੰਧਨ ਕਰ ਮੰਦਾ, ਭਵਜਲ ਸੰਸਾਰ ਦੇ ਬੰਧਨਾਂ ਨੂੰ ਕੱਟ ਦਿੱਤਾ ਹੈ।
ਸਵਈਆ ਆਜ ਕਯੋ ਕਿਰਤਾਰਥ ਮੁਖੋ, ਸ੍ਰੀ ਗੁਰੂ ਨਾਨਕ ਭੋਗਤ ਦਾਈ।
ਭਾਈ ਲਾਲੋ ਜੀ ਸਤਿਗੁਰੂ ਜੀ ਨੂੰ ਬੇਨਤੀ ਕਰਦੇ ਕਹਿਣ ਲੱਗੇ, ਸਤਿਗੁਰੂ ਜੀ, ਹੇ ਮੁਕਤੀ ਦੇ ਦਾਤੇ ਗਰੀਬ ਨਵਾਜ਼, ਅੱਜ ਤੁਸੀਂ ਇੱਥੇ ਆ ਕਰਕੇ ਮੇਰੇ ਘਰ ਦੇ ਵਿੱਚੋਂ ਪ੍ਰਸ਼ਾਦਾ ਛਕ ਕਰਕੇ ਤੇ ਮੈਨੂੰ ਕਿਰਤਾਰਥ ਕੀਤਾ ਹੈ, ਨਿਹਾਲ ਕੀਤਾ ਹੈ।
ਕੂਪ ਵਿਖੈ ਹਮ ਬੂੜਤ ਥੇ, ਕਰੁਣਾ ਕਰਕੇ ਤੁਮ ਲੀਨ ਬਚਾਈ।
ਅਸੀਂ ਤਾਂ ਖੂਹ ਵਿੱਚ ਡੁੱਬਦੇ ਜਾ ਰਹੇ ਸੀ, ਅਗਿਆਨਤਾ ਦੇ ਖੂਹ ਦੇ ਵਿੱਚ, ਭਰਮ ਦੇ ਖੂਹ ਦੇ ਵਿੱਚ, ਪਾਪਾਂ ਦੇ ਖੂਹ ਦੇ ਵਿੱਚ ਡੁੱਬਦੇ ਜਾ ਰਹੇ ਸੀ। ਤੁਸੀਂ ਕਿਰਪਾ ਕਰਕੇ ਤੇ ਆਪ ਜੀ ਨੇ ਆਪਣਾ ਪ੍ਰਤੱਖ ਕਿਰਪਾ ਰੂਪੀ ਹੱਥ ਦੇ ਕਰਕੇ ਸਾਨੂੰ ਬਚਾ ਲਿਆ ਹੈ, ਸਾਨੂੰ ਰੱਖ ਲੈਣਾ ਕੀਤਾ, ਸਾਡੀ ਰੱਖਿਆ ਕੀਤੀ ਹੈ।
ਪੂਰਨ ਰੂਪ ਪਰਾਤਮ ਹੋ, ਨਿਜ ਦਾਸਨ ਕੇ ਨਿਤ ਹੋਤ ਸਹਾਏ।
ਆਪ ਜੀ ਪੂਰਨ ਪਰਮਾਤਮਾ ਦੇ ਸਰੂਪ ਹੋ ਤੇ ਆਪਣੇ ਭਗਤਾਂ ਦੇ ਨਿਤਾ ਪ੍ਰਤੀ ਆਪਣੇ ਦਾਸਾਂ ਦੇ ਸੇਵਕਾਂ ਦੇ ਸਹਾਇਕ ਹੁੰਦੇ ਹੋ।
ਇਉ ਕਹਿ ਕੈ ਪਦ ਕੋ ਗਹਿ ਕੈ, ਅਤ ਦੀਨਤ ਸੋ ਦਿਨ ਗਰੀਬ ਨਿਵਾਈ।
ਇਸ ਤਰ੍ਹਾਂ ਕਹਿ ਕਰਕੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਚਰਨਾਂ ਵਿੱਚ ਢਹਿ ਕਰਕੇ, ਸਤਿਗੁਰੂ ਜੀ ਦੇ ਚਰਨਾਂ ਨੂੰ ਫੜ ਕਰਕੇ ਭਾਈ ਲਾਲੋ ਜੀ ਨੇ ਬੜੇ ਅਦਬ ਸਤਿਕਾਰ ਪ੍ਰੇਮ ਦੇ ਨਾਲ ਆਪਣੀ ਧੌਣ, ਆਪਣਾ ਸੀਸ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਝੁਕਾ ਦਿੱਤਾ ਹੈ।
ਉਪਰ ਸੀਸ ਉਠਾਵਹਿ ਨਾ, ਜਬ ਸ੍ਰੀ ਗੁਰ ਹਾਥ ਧਰੈ ਮਨ ਮਾਹੀ।
ਜਦੋਂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਉਸ ਦੇ ਸਿਰ ਤੇ ਹੱਥ ਧਰਿਆ ਤੇ ਭਾਈ ਲਾਲੋ ਜੀ ਆਪਣਾ ਹੱਥ, ਆਪਣਾ ਸੀਸ ਸਤਿਗੁਰੂ ਜੀ ਦੇ ਚਰਨਾਂ ਦੇ ਉੱਪਰੋਂ ਉੱਪਰ ਨਹੀਂ ਉਠਾ ਰਹੇ ਹਨ।
ਛੂਵਤ ਹਾਥ ਕਪਾਟ ਖੁਲੇ, ਤਿਹੁ ਲੋਕਨ ਕੀ ਸੁਧ ਭੀ ਮਨ ਮਾਹੀ।
ਜਦੋਂ ਸਤਿਗੁਰੂ ਗਰੀਬ ਨਵਾਜ਼ ਜੀਆਂ ਦਾ ਪਵਿੱਤਰ ਹਸਤ ਕਮਲ ਭਾਈ ਲਾਲੋ ਜੀ ਦੇ ਮਸਤਕ ਦੇ ਉੱਪਰ, ਸਿਰ ਦੇ ਉੱਪਰ ਛੋਹਿਆ ਹੈ, ਜਿਸ ਵੇਲੇ ਭਾਈ ਲਾਲੋ ਜੀ ਨੇ ਸਤਿਗੁਰੂ ਜੀ ਨੂੰ ਨਮਸਕਾਰ ਕਰਨ ਵਾਸਤੇ ਚਰਨਾਂ ਤੇ ਸੀਸ ਰੱਖਿਆ, ਸਤਿਗੁਰੂ ਜੀ ਨੇ ਉਸ ਦੇ ਸੀਸ ਤੇ ਆਪਣਾ ਹੱਥ ਰੱਖਿਆ ਹੈ, ਹਸਤ ਕਮਲ ਰੱਖਿਆ ਹੈ, ਤੇ ਜਿਵੇਂ ਹੀ ਸਤਿਗੁਰੂ ਜੀ ਦਾ ਹੱਥ ਛੂਹਿਆ, ਛੂਵਤ ਹਾਥ ਕਪਾਟ ਖੁੱਲੇ ਤੇ ਲੋਕਨ ਕੀ ਸੁਧ ਭੀ ਮਨ ਮਾਹੀ। ਤਿੰਨਾਂ ਲੋਕਾਂ ਦੀ ਸੋਝੀ ਮਨ ਦੇ ਵਿੱਚ ਹੋ ਗਈ। ਦਸਮ ਦਵਾਰ ਦੇ ਜਿਹੜੇ ਕਪਾਟ ਹਨ ਖੁੱਲ ਗਏ ਹਨ, ਗਿਆਨ ਦੇ ਕਪਾਟ ਦਰਵਾਜ਼ੇ ਖੁੱਲ ਗਏ ਹਨ।
ਪੰਕਜ ਬਾਨ ਮੁਕੰਦ ਕੇ ਲਾਗਤ, ਭਜ ਆਨੰਦ ਨਾ ਜਾਏ ਸੋ ਪ੍ਰਾਹੀ।
ਕਵੀ ਰਾਜ ਭਾਈ ਸੰਤੋਖ ਸਿੰਘ ਜੀ ਜ਼ਿਕਰ ਕਰਦੇ ਹਨ, ਲਿਖਣਾ ਕਰਦੇ ਨੇ ਕਿ ਜਿਹੜਾ ਸਤਿਗੁਰੂ ਜੀ ਦੇ ਹਸਤ ਕਮਲ ਛੂਹਣ ਦੇ ਨਾਲ ਭਾਈ ਲਾਲੋ ਜੀ ਨੂੰ ਆਨੰਦ ਪ੍ਰਾਪਤ ਹੋਇਆ, ਉਹ ਉਚਾਰ ਕੇ ਦੱਸਿਆ ਨਹੀਂ ਜਾ ਸਕਦਾ, ਉਸ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ, ਉਸ ਨੂੰ ਉਚਾਰਿਆ ਨਹੀਂ ਜਾ ਸਕਦਾ, ਉਸ ਦਾ ਵਿਖਿਆਨ ਨਹੀਂ ਕੀਤਾ ਜਾ ਸਕਦਾ। ਇਤਨਾ ਵਿਸ਼ਾਲ ਆਨੰਦ ਭਾਈ ਲਾਲੋ ਜੀ ਨੂੰ ਸਤਿਗੁਰੂ ਜੀ ਤੋਂ ਪ੍ਰਾਪਤ ਹੋਇਆ ਹੈ।
ਪੂਰਨ ਸੋ ਮਿਲ ਪੂਰਨ ਭਾ, ਭਵ ਪੂਰਨ ਆਤਮ ਹੀ ਦਰਸਾਈ।
ਪੂਰਨ ਸੋ ਮਿਲ ਪੂਰਨ ਭਾ, ਪੂਰਨ ਸਤਿਗੁਰੂ ਜੀ ਦੇ ਨਾਲ ਮਿਲ ਕਰਕੇ ਭਾਈ ਲਾਲੋ ਜੀ ਵੀ ਪੂਰੇ ਹੋ ਗਏ ਹਨ। ਭਾਵ ਪੂਰਨ ਆਤਮ ਹੀ ਦਰਸਾਹੀ। ਸੰਸਾਰ ਦੇ ਵਿੱਚ ਸਾਰੇ ਪਾਸੇ ਪਰਿਪੂਰਨ ਅਕਾਲ ਪੁਰਖ ਪਰਮਾਤਮਾ ਦਿਸਣ ਲੱਗ ਪਿਆ ਹੈ, ਨਜ਼ਰ ਆਉਣ ਲੱਗ ਪਿਆ ਹੈ।
ਦਿਨ ਤੀਨ ਰਹੇ ਤਿਹ ਭਉ ਵਿਖੈ, ਭਲ ਭਾਂਤ ਦੁਲੇ ਦੁਖ ਕੀਨ ਨਿਹਾਲਾ।
ਤੇ ਸਤਿਗੁਰੂ ਗਰੀਬ ਨਵਾਜ ਦਇਆ ਕਰਕੇ ਭਾਈ ਲਾਲੋ ਜੀ ਦੇ ਘਰ ਦੇ ਵਿੱਚ ਤਿੰਨ ਦਿਨ ਰੁਕੇ ਹਨ। ਭਲ ਭਾਂਤ ਦਲੇ ਦੁਖ ਦੀਨ ਕੀਨ ਨਿਹਾਲਾ, ਭਲੀ ਭਾਂਤ ਉਸ ਦੇ ਸਾਰੇ ਦੁੱਖਾਂ ਨੂੰ ਨਾਸ਼ ਕਰ ਦਿੱਤਾ। ਤੇ ਸਤਿਗੁਰੂ ਗਰੀਬ ਨਵਾਜ ਜੀਆਂ ਨੇ ਭਾਈ ਲਾਲੋ ਜੀ ਨੂੰ ਨਿਹਾਲ ਕਰਨਾ ਕੀਤਾ, ਕਿਰਤਾਰਥ ਕੀਤਾ ਹੈ।
ਮਨ ਚੀਨ ਲਈ ਮਹਿਮਾ ਗੁਰ ਕੇ, ਪਦ ਪੰਕਜ ਸੇਵ ਕਰੰਤ ਬਿਸਾਲਾ।
ਤੇ ਭਾਈ ਲਾਲੋ ਜੀ ਨੇ ਵੀ ਆਪਣੇ ਮਨ ਦੇ ਵਿੱਚ ਸਤਿਗੁਰੂ ਗਰੀਬ ਨਵਾਜ ਜੀਆਂ ਦੀ ਪੂਰਨ ਵਡਿਆਈ ਨੂੰ, ਮਹਿਮਾ ਨੂੰ ਜਾਣ ਲਿਆ ਹੈ। ਪਦ ਪੰਕਜ ਸੇਵ ਕਰੰਤ ਵਿਸਾਲਾ, ਤੇ ਸਤਿਗੁਰੂ ਜੀ ਦੇ ਚਰਨਾਂ ਦੀ, ਚਰਨ ਕਮਲਾਂ ਦੀ ਬਹੁਤ ਭਾਈ ਲਾਲੋ ਜੀ ਸੇਵਾ ਕਰਨਾ ਕਰਦੇ ਹਨ।
ਲਿਵ ਲਾਗ ਅਨਾਹਦ ਕੀ ਧੁਨ ਸੋ, ਬਿਨਸੇ ਭਵ ਬੰਧਨ ਓ ਜਮ ਜਾਲਾ।
ਲਿਵ ਲਾਗ ਅਨਾਹਦ ਕੀ ਧੁਨ ਸੋ, ਅਨਾਹਦ ਤੇ ਧੁਨ ਅਕਾਲ ਪੁਰਖ ਪਰਮਾਸ਼ ਪਰਮੇਸ਼ਵਰ ਦੇ ਨਾਮ ਦੇ ਨਾਲ ਜੁੜ ਗਈ, ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਲੱਗ ਗਈ ਹੈ। ਬਿਨਸੇ ਭਾਵ ਬੰਧਨ ਔ ਜਮ ਜਾਲਾ, ਭਾਵ ਬੰਧਨ ਭਾਵ ਕੀ ਸੰਸਾਰ ਦੇ ਬੰਧਨ ਤੇ ਜਮ ਜਾਲਾ ਜਿਹੜੇ ਆਉਣ ਜਾਣ ਦੇ ਚੱਕਰ ਹਨ, ਜਮਦੂਤਾਂ ਦੇ ਜਾਲ ਹਨ, ਇਹ ਸਾਰੇ ਹੀ ਬਿਨਸੇ ਨਾਸ਼ ਹੋ ਗਏ ਹਨ।
ਪੁਨ ਆਨ ਸਥਾਨਹਿ ਜਾਵਨ ਕੇ, ਮਨ ਮਾਹਿ ਠਿਠੀ ਬਿਦ ਰੂਪ ਕਿਰਪਾਲਾ।
ਤੇ ਫੇਰ ਸਤਿਗੁਰੂ ਗਰੀਬ ਨਵਾਜ ਜੀਆਂ ਨੇ ਇਸ ਤਰ੍ਹਾਂ ਭਾਈ ਲਾਲੋ ਜੀ ਨੂੰ ਨਿਹਾਲ ਕਰਕੇ ਤਿੰਨ ਦਿਨ ਭਾਈ ਲਾਲੋ ਜੀ ਦੇ ਘਰ ਦੇ ਵਿੱਚ ਰਹਿ ਕਰਕੇ ਕਿਤੇ ਹੋਰ ਜਾਣ ਵਾਸਤੇ ਆਪਣੇ ਮਨ ਦੇ ਵਿੱਚ ਵਿਚਾਰ ਕੀਤੀ ਹੈ।
ਦੋਹਰਾ। ਮਰਦਾਨੇ ਸੋ ਬੁਝਹੀ ਕਿਤ ਚਲਬੇ ਕੀ ਚਾਹੇ।
ਤੇ ਭਾਈ ਮਰਦਾਨਾ ਜੀ ਨੂੰ ਸਤਿਗੁਰੂ ਜੀ ਪੁੱਛਦੇ ਨੇ, ਭਾਈ ਮਰਦਾਨਾ ਜੀ ਦੱਸੋ ਹੁਣ ਤੁਹਾਡੀ ਕਿੱਧਰ ਨੂੰ ਚੱਲਣ ਦੀ ਇੱਛਾ ਹੈ?
ਹੇਤ ਭਗਤ ਵਿਸਤਾਰ ਕੋ ਆਨ ਕਾਜ ਕਛ ਨਾਹੀ।
ਹੇਤ ਭਗਤ ਵਿਸਤਾਰ ਕੋ ਆਨ ਕਾਜ ਕਛ ਨਾਹੀ। ਆਪਾਂ ਕੇਵਲ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਫੈਲਾਉਣੀ ਹੈ, ਭਗਤੀ ਦਾ ਵਿਸਤਾਰ ਕਰਨਾ ਹੈ, ਹੋਰ ਕੋਈ ਕਾਰਜ ਨਹੀਂ ਹੈ। ਤੇ ਭਗਤੀ ਨੂੰ ਫੈਲਾਉਣ ਵਾਸਤੇ, ਭਗਤੀ ਦਾ ਵਿਸਥਾਰ ਕਰਨ ਵਾਸਤੇ ਹੁਣ ਦੱਸੋ ਆਪ ਜੀਆਂ ਦੀ ਕਿੱਧਰ ਨੂੰ ਜਾਣ ਦੀ ਇੱਛਾ ਹੈ, ਆਪਾਂ ਉਧਰ ਨੂੰ ਚੱਲਣਾ ਕਰੀਏ, ਉਧਰ ਨੂੰ ਗਮਨ ਕਰਨਾ ਕਰੀਏ। ਹੁਣ ਜਿਵੇਂ ਸਤਿਗੁਰੂ ਗਰੀਬ ਨਵਾਜ ਇੱਥੋਂ ਚੱਲ ਕਰਕੇ ਅੱਗੇ ਜਾਣਾ ਕਰਦੇ ਹਨ, ਜਿਵੇਂ ਅੱਗੇ ਮਲਕ ਭਾਗੋ ਦਾ ਜ਼ਿਕਰ ਆਉਂਦਾ ਹੈ, ਸਤਿਗੁਰੂ ਗਰੀਬ ਨਵਾਜ ਅੱਗੇ ਬਖਸ਼ਿਸ਼ ਕਰਦੇ ਹਨ, ਕਿਰਪਾ ਕਰਦੇ ਹਨ। ਆਉਣ ਵਾਲੇ ਪ੍ਰਸੰਗਾਂ ਦੇ ਅੰਦਰ ਇਹਨਾਂ ਸਾਰੇ ਪ੍ਰਸੰਗਾਂ ਦੀ ਵਾਰਤਾ ਸਰਵਣ ਕਰਨਾ ਕਰਾਂਗੇ। ਸੋ ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ, ਸਤਿਗੁਰੂ ਤੇ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਅਗਾਹਾਂ ਤੋਂ ਸਤਿਗੁਰੂ ਦੀ ਸੁਮੱਤ ਬਖਸ਼ਣ ਜੀ।
ਮਰਦਾਨੇ ਸੋ ਬੁਝਹੀ ਕਿਤ ਚਲਬੇ ਕੀ ਚਾਹੇ। ਹੇਤ ਭਗਤ ਵਿਸਤਾਰ ਕੋ ਆਨ ਕਾਜ ਕਛ ਨਾਹੀ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਇਆ ਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ।
ਨਾਨਕ ਪਾਰ ਉਤਾਰ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ।
ਹਰ ਹਰ ਮਨ ਬਸਤ ਹੋਤ ਨਿਹਾਲ।
ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੈ ਪਾਰ, ਜੋ ਸ਼ਰਧਾ ਕਰ ਸੇਵ ਦੇ ਪਾਰ ਉਤਾਰਨ ਹਾਰ।
ਚੜੇ ਸੁਤਰੈ ਪਾਰ। ਜੋ ਸ਼ਰਧਾ ਕਰ ਸੇਵ ਦੇ ਉਤਾਰਨ
ਜੋ ਸ਼ਰਧਾ ਕਰ ਸੇਵ ਦੇ ਪਾਰ ਉਤਾਰਨ ਹਾਰ।
ਕਰ ਸੇਵ ਦੇ ਤਾਰਨ ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।